Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਕਪੂਰਥਲਾ ਦੇ ਗੁਰੂ ਨਾਨਕ ਸਟੇਡੀਅਮ ਵਿਖੇ 1 ਮਾਰਚ ਨੂੰ ਦੁਆਬਾ ਸਪੋਰਟਸ ਕਲੱਬ ਵੱਲੋਂ ਜ਼ਿਲ੍ਹਿਆਂ ਦੀਆਂ ਟੀਮਾਂ ਦੀ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਕਮੇਟੀ ਵੱਲੋਂ ਗੁਰੂ ਨਾਨਕ ਸਟੇਡੀਅਮ ਵਿਖੇ ਚੈਂਪੀਅਨਸ਼ਿਪ ਦੇ ਸਪਾਂਸਰਾਂ ਨਾਲ ਮੀਟਿੰਗ ਕੀਤੀ ਗਈ। ਕਬੱਡੀ ਚੈਂਪੀਅਨਸ਼ਿਪ ਵਿੱਚ ਪੰਜਾਬ ਦੇ ਜ਼ਿਲ੍ਹਿਆਂ ਦੀਆਂ ਟੀਮਾਂ ਅਤੇ ਹਰਿਆਣਾ ਦੀ ਟੀਮ ਹਿੱਸਾ ਲਵੇਗੀ। ਕਬੱਡੀ ਚੈਂਪੀਅਨਸ਼ਿਪ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ 5 ਲੱਖ ਰੁਪਏ ਅਤੇ ਦੂਜਾ ਇਨਾਮ 4 ਲੱਖ ਰੁਪਏ ਦਿੱਤਾ ਜਾਵੇਗਾ, ਜਦਕਿ ਕਬੱਡੀ ਚੈਂਪੀਅਨਸ਼ਿਪ ਦੇ ਬੈਸਟ ਰੇਡਰ ਅਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਮੀਟਿੰਗ ਦੌਰਾਨ ਕਬੱਡੀ ਚੈਂਪੀਅਨਸ਼ਿਪ ਦੇ ਪ੍ਰਬੰਧਕਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਉਹਨਾਂ ਦੱਸਿਆ ਕਿ ਕਬੱਡੀ ਚੈਂਪੀਅਨਸ਼ਿਪ ਨੂੰ ਲੈ ਕੇ ਦੇਸ਼ ਵਿਦੇਸ਼ ਦੇ ਸਟਾਰ ਕਬੱਡੀ ਖਿਡਾਰੀਆਂ ਅਤੇ ਖੇਡ ਪ੍ਰੇਮੀਆਂ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਕਬੱਡੀ ਚੈਂਪੀਅਨਸ਼ਿਪ ਮੌਕੇ ਉੱਘੇ ਪੰਜਾਬੀ ਕਲਾਕਾਰ ਬੱਬੂ ਮਾਨ ਦਾ ਅਖਾੜਾ ਵੀ ਲਗਾਇਆ ਜਾਵੇਗਾ। ਪ੍ਰਬੰਧਕਾਂ ਨੇ ਦੱਸਿਆ ਕਿ ਕਬੱਡੀ ਚੈਂਪੀਅਨਸ਼ਿਪ ਦੌਰਾਨ ਕਪੂਰਥਲਾ ਦੇ ਗੁਰੂ ਨਾਨਕ ਦੇਵ ਸਟੇਡੀਅਮ ਵਿਖੇ ਹੋਣ ਵਾਲੀ ਪਹਿਲੀ ਜ਼ਿਲ੍ਹਿਆਂ ਦੀ ਚੈਂਪੀਅਨਸ਼ਿਪ ਲਈ ਇਲਾਕਾ ਨਿਵਾਸੀਆਂ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ। ਪੇਸ਼ ਹੈ ਇੱਕ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਜੀਤ ਔਜਲਾ। ਸਾਰੇ ਵੀਡੀਓ ਦੇਖਣ ਵਾਲੇ ਭਰਾਵਾਂ ਨੂੰ ਮੇਰੇ ਵੱਲੋਂ ਤੇ ਸਾਡੇ ਕਲੱਬ ਵੱਲੋਂ ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਆਪ ਨੂੰ ਪਤਾ ਹੀ ਹੈ, 1 ਮਾਰਚ ਨੂੰ ਕਬੱਡੀ ਚੈਂਪੀਅਨਸ਼ਿਪ ਕਰਵਾ ਰਹੇ ਹਾਂ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਤੇ ਸਾਡੇ ਸਾਰੇ ਜਿਹੜੇ ਸਾਡੇ ਆਰਗੇਨਾਈਜ਼ਰ ਆ, ਦੁੱਲਾ ਸੁਰਖਪੁਰ, ਪੰਮਾ ਧੰਜੂ, ਚਰਨਜੀਤ ਹੁੰਦਲ, ਜਸ ਖਹਿੜਾ ਤੇ ਸੋਨੂ ਜੰਪ ਤੇ ਬਾਕੀ ਸਾਰੀ ਟੀਮ ਸਾਡੀ ਖੜੀ ਆ। ਬਹੁਤ ਜ਼ਿਆਦਾ ਸਪੋਰਟ ਆ ਇਹਨਾਂ ਭਰਾਵਾਂ ਦੀ। ਖਹਿਰਾ ਬ੍ਰਦਰਜ਼ ਅੱਜ ਆਏ ਆ ਤੇ ਮੇਰੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਆ ਕਿ ਉਸ ਦਿਨ ਨੂੰ ਹੁੰਮ ਹੁਮਾ ਕੇ ਪਹੁੰਚੋ ਤੇ ਸਾਡਾ ਸਾਥ ਦਿਓ, ਕਬੱਡੀ ਦਾ ਆਨੰਦ ਮਾਣੋ ਤੇ ਉਹਦੇ ਨਾਲ ਹੀ ਬੱਬੂ ਮਾਨ ਦਾ ਲਾਈਵ ਸ਼ੋਅ ਹੋਣਾ ਆ, ਉਹਦਾ ਵੀ ਆਨੰਦ ਮਾਣੋ। ਧੰਨਵਾਦ ਸਾਰਿਆਂ ਦਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਪ ਜੀ ਦਾ ਦਾਸ ਮੱਖਣ ਅਲੀ। ਮੇਰੇ ਨਾਲ ਬਹੁਤ ਹੀ ਸਾਡੇ ਸਤਿਕਾਰਯੋਗ ਭਾਜੀ ਪਰਮਜੀਤ ਸਿੰਘ ਜੀ ਖਹਿਰਾ USA, ਭਾਜੀ ਮਲਾਗਰ ਖਹਿਰਾ ਜੀ USA, ਇੱਧਰ ਪਿੰਦੂ ਔਜਲਾ ਸਪੇਨ ਤੋਂ ਤੇ ਸੀਤਾ ਪੁਰਾਣਾ ਕਬੱਡੀ ਖਿਡਾਰੀ ਖਹਿਰੇ ਮਾਝੇ ਵਾਲਾ ਤੇ ਬੱਗੀ ਨਾਲ ਬਲਜੀਤ ਔਜਲਾ ਤੇ ਇੱਧਰ ਰਾਜਕੁਮਾਰ ਨਿਊਯਾਰਕ ਦੇ ਵੀਰ ਭਾਜੀ ਰਕੇਸ਼ ਕੁਮਾਰ ਕੇਸ਼ੀ ਜੀ USA ਤੋਂ, ਸੋਨੂ ਜੰਪ ਬਰੋਂ ਵਾਲੀਆ ਤੇ ਸਾਰੇ ਸਾਡੇ ਸਤਿਕਾਰਯੋਗ ਵੀਰ ਅੱਜ ਗੁਰੂ ਨਾਨਕ ਸਟੇਡੀਅਮ ਕਪੂਰਥਲਾ ਦੇ ਵਿੱਚ ਇਕੱਠੇ ਹੋਏ ਆ। ਸੋ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ 1 ਮਾਰਚ 2025 ਦਾ ਦਿਨ ਹੁਣ ਬਹੁਤ ਲਾਗੇ ਆ ਤੇ ਅਸੀਂ ਲਗਭਗ ਰੋਜ਼ ਹੀ ਇੱਥੇ ਇਕੱਠੇ ਹੋ ਕੇ ਸੋ ਇਸ ਕਬੱਡੀ ਕੱਪ ਨੂੰ ਕਾਮਯਾਬ ਕਰਨ ਦੇ ਵਾਸਤੇ ਸਾਰੇ ਹੀ ਨਵੇਂ-ਨਵੇਂ ਜਿੰਨੇ ਵੀ ਸੁਝਾਅ ਆ, ਅਸੀਂ ਸਾਰਿਆਂ ਕੋਲੋਂ ਸੁਝਾਅ ਲੈਂਦੇ ਆ, ਉਹਨਾਂ ਨੂੰ ਲਾਗੂ ਕਰਨ ਦੀ ਟਰਾਈ ਕਰਾਂਗੇ। ਸੋ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫਿਰ ਨਿਮਰਤਾ ਸਹਿਤ ਬੇਨਤੀ ਹੈ ਵੀ ਬਹੁਤ ਤਕੜੀ ਇਹ ਚੈਂਪੀਅਨਸ਼ਿਪ ਹੋਊਗੀ 1 ਮਾਰਚ 2025, ਕਪੂਰਥਲਾ ਦਾ ਗੁਰੂ ਨਾਨਕ ਸਟੇਡੀਅਮ। ਵਰਲਡ ਦੇ ਸੁਪਰਸਟਾਰ ਖਿਡਾਰੀ ਵੱਖ-ਵੱਖ ਜ਼ਿਲ੍ਹਿਆਂ ਵੱਲੋਂ ਇੱਥੇ ਖੇਡਣਗੇ, ਪਲੱਸ ਹਰਿਆਣੇ ਦੀ ਟੀਮ ਵੀ ਖੇਡੂਗੀ। ਬੱਬੂ ਮਾਨ ਰੰਗਾਰੰਗ ਪ੍ਰੋਗਰਾਮ ਪੇਸ਼ ਕਰੇਗਾ। ਦੁਆਬਾ ਸਪੋਰਟਸ ਕਲੱਬ ਦਾ ਇਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਆਇਆ ਤੇ ਗਿਆ ਪ੍ਰੀਤਾ ਲਾਈ ਕਦੇ ਮਾੜੀ ਟੋਹ ਨਾ, ਕਬੱਡੀ ਦੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਕਪੂਰਥਲੇ ਦਾ ਕਬੱਡੀ ਦੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਮ ਰਿਹਾ ਆ ਤੇ ਅੱਜ ਕੱਲ੍ਹ ਵੀ ਵੱਡਾ ਨਾਂ ਆ। ਆਸੇ-ਪਾਸੇ ਦੇ ਪਿੰਡਾਂ ਦਾ ਬਹੁਤ ਵੱਡਾ ਰੋਲ ਆ, ਬਹੁਤ ਵੱਡਾ ਸਹਿਯੋਗ ਆ।
ਇਸ ਕਰਕੇ ਦੁਆਬਾ ਸਪੋਰਟਸ ਕਲੱਬ ਨੇ, ਸਾਰੇ NRI ਵੀਰਾਂ ਨੇ, ਸਾਰੇ ਪ੍ਰਵਾਸੀਆਂ ਨੇ ਇਹ ਮਿਲ ਕੇ ਉਪਰਾਲਾ ਕੀਤਾ ਵੀ ਆਪਾਂ ਕਪੂਰਥਲੇ ਦੇ ਵਿੱਚ ਹਰ ਸਾਲ ਜਿਹੜਾ ਵੱਡਾ ਕਬੱਡੀ ਦਾ ਈਵੈਂਟ ਕਰਵਾਇਆ ਕਰੀਏ। ਉਸੇ ਲੜੀ ਤੇ ਉਸੇ ਕੜੀ ਦੇ ਤਹਿਤ ਜਿਹੜੀ ਸ਼ੁਰੂਆਤ ਹੈ, ਅਸੀਂ 1 ਮਾਰਚ 2025 ਤੋਂ ਕਰਨ ਜਾ ਰਹੇ ਹਾਂ। ਤੁਹਾਡੇ ਸਾਰਿਆਂ ਦੇ ਸਾਨੂੰ ਸਹਿਯੋਗ ਦੀ ਲੋੜ ਹੈ, ਜ਼ਰੂਰਤ ਹੈ। ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਪੁੱਜਣਾ ਹੈ ਇਸ ਵੱਡੀ ਚੈਂਪੀਅਨਸ਼ਿਪ ਦੇ ਵਿੱਚ। ਜਿੱਥੇ ਕਬੱਡੀ ਦਾ ਤੁਸੀਂ ਆਨੰਦ ਮਾਣਨਾ ਹੈ, ਉੱਥੇ ਪੰਜਾਬੀ ਸੱਭਿਆਚਾਰ ਦਾ ਵੀ ਆਨੰਦ ਮਾਣਨਾ। 1 ਮਾਰਚ 2025, ਕਪੂਰਥਲਾ ਦਾ ਗੁਰੂ ਨਾਨਕ ਸਟੇਡੀਅਮ।
ਜਿੰਨੇ ਵੀ ਦਰਸ਼ਕ ਇਸ ਵੇਲੇ ਇਹ ਵੀਡੀਓ ਦੇਖ ਰਹੇ ਨੇ, ਮੈਂ ਤੋਂ ਪਹਿਲਾਂ ਮੱਖਣ ਅਲੀ ਜੀ ਬਹੁਤ ਹੀ ਡੀਟੇਲ ਦੇ ਨਾਲ ਸਾਰੀ ਇਸ ਟੂਰਨਾਮੈਂਟ ਦੀ ਪਰਿਕਰਮਾ ਨੂੰ ਬਣਾ ਕੇ ਗਏ ਨੇ। ਸੋ ਮੈਨੂੰ ਵੀ ਇਸ ਮੌਕਾ ਮਿਲਿਆ ਅੱਜ ਇੱਥੇ ਇੱਕ ਸਟੇਡੀਅਮ 'ਚ ਪਹੁੰਚਣ ਦਾ। ਦੁਆਬਾ ਸਪੋਰਟਸ ਕਲੱਬ ਬਹੁਤ ਹੀ ਵੱਡਾ ਟੂਰਨਾਮੈਂਟ ਕਰਵਾਉਣ ਜਾ ਰਿਹਾ। ਮੈਂ ਇੱਥੇ ਆ ਕੇ ਅੰਦਾਜ਼ਾ ਲਾਇਆ ਕਿ ਕਿੰਨਾ ਵੱਡਾ ਸਟੇਡੀਅਮ ਹੈ, ਕਿੰਨੀ ਵਧੀਆ ਗਰਾਊਂਡ ਆ। ਇਹਨਾਂ ਦੇ ਪ੍ਰਬੰਧ ਆਲਰੇਡੀ ਗਰਾਊਂਡ ਨੂੰ ਦੇਖ ਕੇ ਦੇਖੇ ਜਾਣ ਤਾਂ ਬਹੁਤ ਹੀ ਵਧੀਆ ਗਰਾਊਂਡ ਆ ਤੇ ਬਹੁਤ ਹੀ ਵਧੀਆ ਬੈਠਣ ਦਾ ਵੱਡਾ ਕੱਪ ਜਿਹੜਾ ਹੋ ਰਿਹਾ ਹੈਗਾ ਇਹ। ਸੋ ਮੈਂ ਆਪਣੇ ਵੱਲੋਂ, ਪਰਮਜੀਤ ਖਹਿਰਾ, ਸਮੂਹ ਚੜ੍ਹਦਾ ਪੰਜਾਬ ਕਲੱਬ ਸੈਕਰਾਮੈਂਟੋ ਵੱਲੋਂ ਸਾਰੇ ਵੀਰਾਂ ਨੂੰ ਕਹੂੰਗਾ ਕਿ ਇਸ ਕੱਪ ਨਾਲ ਆਪਾਂ ਜੁੜੀਏ ਤੇ ਇਸ ਕੱਪ ਦਾ 1 ਮਾਰਚ 2025 ਨੂੰ ਆਨੰਦ ਮਾਣੀਏ। ਬਹੁਤ ਹੀ ਵੱਡੇ ਪੱਧਰ ਤੇ ਟੂਰਨਾਮੈਂਟ ਹੋਣ ਜਾ ਰਿਹਾ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਟੂਰਨਾਮੈਂਟ ਸਾਡੇ ਇਲਾਕੇ 'ਚ ਹੋ ਰਿਹਾ। ਸੋ ਮੈਂ ਦੁਆਬਾ ਸਪੋਰਟਸ ਕਲੱਬ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਇਸ ਉਪਰਾਲਾ ਕਰ ਰਹੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਤੇ ਸੱਦਾ ਪੱਤਾ ਦਿੰਦਾ ਸਾਰੇ ਇਸ ਇਲਾਕੇ ਵਾਸੀਆਂ ਨੂੰ, ਆਓ ਇਸ ਟੂਰਨਾਮੈਂਟ ਦਾ ਆਨੰਦ ਮਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਅਸੀਂ ਸਾਰਾ ਗਰਾਊਂਡ ਦੇ ਵਿੱਚ ਜਿਹੜਾ ਬੈਰੀਕੇਡਿੰਗ ਹੋਣੀ ਹੈ ਜੀ ਬੱਬੂ ਮਾਨ ਦੇ ਤੇ ਸਾਡੇ ਟੂਰਨਾਮੈਂਟ ਦੇ ਵਿੱਚ, ਉਹਦੇ ਬਾਰੇ ਇਹੀ ਵਿਚਾਰ ਵਟਾਂਦਰਾ ਅੱਜ ਕੀਤਾ ਆ ਤੇ ਨਾਲੇ ਅੱਜ ਟੀਮਾਂ ਨਾਲ ਥੋੜਾ ਕਨਫਰਮ ਕੀਤਾ ਆ ਵੀ ਕਿਹੜੀ ਕਿਹੜੀ ਟੀਮ ਇੱਥੇ ਆ ਰਹੀ ਹੈ ਸਾਡੇ। ਤੇ ਹੋਰ ਅਸੀਂ ਇੱਕ ਕੁੜੀਆਂ ਟੀਮ ਦਾ ਕਨਫਰਮ ਕੀਤਾ ਆ ਤੇ ਜਿਹੜੀਆਂ ਹੋਰ ਟੀਮਾਂ ਆਉਣੀਆਂ ਨੇ, ਜਿੱਦਾਂ ਕਿ ਕੋਈ ਬੱਚਿਆਂ ਦਾ ਸ਼ੋਅ ਮੈਚ ਹੈ ਜਾਂ ਉਹਨਾਂ ਨਾਲ ਇੱਥੇ ਬੁਲਾਏ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਸਾਰਿਆਂ ਨਾਲ ਜੀ। ਔਰ ਸਾਡੇ ਸਪਾਂਸਰ ਕੁਛ ਆਏ ਸੀਗੇ ਸਾਡੇ USA ਤੋਂ, ਉਹਨਾਂ ਨਾਲ ਇੱਥੇ ਮੀਟਿੰਗ ਹੋਈ ਹੈ ਜਾਂ ਉਹਨਾਂ ਦੀ ਗੱਲਬਾਤ ਸਲਾਹ ਬਾਤ ਲਈ ਹੈ ਤੇ ਵੀ ਹੋਰ ਚੰਗਾ ਕੀ ਕੀਤਾ ਜਾਵੇ।
ਤਾਂ ਕੀ ਸਰ ਮੈਸੇਜ ਹੈਗਾ ਤੁਹਾਡਾ?
ਮੈਸੇਜ ਸਾਡਾ ਇਹੀ ਹੈ ਜੀ, ਸਾਰੇ ਦਰਸ਼ਕਾਂ ਨੂੰ ਅਪੀਲ ਆ ਕਿ ਤੁਸੀਂ ਇੱਥੇ ਪਹੁੰਚੋ। ਵਧੀਆ ਪ੍ਰਬੰਧ ਅਸੀਂ ਕਰ ਰਹੇ ਹਾਂ। ਕੋਸ਼ਿਸ਼ ਇਹੀ ਕਰਾਂਗੇ ਵੱਧ ਤੋਂ ਵੱਧ ਉਹਨਾਂ ਨੂੰ ਸਹੂਲਤ ਕੋਈ ਨਾ ਕੋਈ ਦਿੱਤੀ ਜਾਵੇ ਤੇ ਟੂਰਨਾਮੈਂਟ ਵਧੀਆ ਦਿਖਾਇਆ ਜਾਵੇ ਉਹਨਾਂ ਨੂੰ।
ਸਰ, ਦਰਸ਼ਕਾਂ ਲਈ ਕੋਈ ਆਫਰ ਲੈ ਕੇ?
ਦਰਸ਼ਕਾਂ ਲਈ ਤੋਹਫਾ ਬੱਬੂ ਮਾਨ ਦਾ ਹੈ ਜੀ। ਬੱਬੂ ਮਾਨ ਇੱਥੇ ਸੱਦ ਰਹੇ ਹਾਂ, ਜਿਹੜੇ ਕਿ ਕਾਫੀ ਟਾਈਮ ਤੋਂ ਇੱਥੇ ਸਿੰਗਰ, ਜਿੱਦਾਂ ਪਿਛਲੇ ਵਾਰੀ ਸਰਤਾਜ ਆਏ ਸੀਗੇ, ਉਦਾਂ ਹੀ ਅਸੀਂ ਦਰਸ਼ਕਾਂ ਦੇ ਲਈ ਇਹ ਸਾਰਾ ਕੁਝ ਕਰ ਰਹੇ ਹਾਂ ਜੀ। ਮੇਨ ਕਬੱਡੀ ਵੀ ਦਰਸ਼ਕਾਂ ਲਈ ਹੈ ਤੇ ਜਿਹੜਾ ਬੱਬੂ ਮਾਨ ਸਿੰਗਰ ਆ, ਉਹ ਵੀ ਦਰਸ਼ਕਾਂ ਲਈ ਹੈ, ਕਿਉਂਕਿ ਜਿੰਨੇ ਦਰਸ਼ਕ ਆਪਾਂ ਇੱਥੇ ਇਕੱਠੇ ਕਰ ਸਕਦੇ ਹਾਂ, ਉਹਨਾਂ ਨੂੰ ਦਿਖਾ ਸਕਦੇ ਹਾਂ ਕੁਛ ਨਾ ਕੁਛ, ਤੇ ਇਹ ਸਾਰਾ ਕੁਝ ਦਰਸ਼ਕਾਂ ਦੇ ਲਈ ਹੈ ਜੀ।
ਤਾਂ ਸਰ, ਟਾਈਆਂ ਕਿੰਨੀ ਕੁ ਤਰੀਕ ਤੱਕ ਇਹ
ਟਾਈਆਂ ਅਸੀਂ 25 ਤਰੀਕ ਨੂੰ ਪਾਉਣ ਜਾ ਰਹੇ ਹਾਂ ਜੀ। 25 ਤਰੀਕ ਨੂੰ ਟਾਈਆਂ ਸਾਰੀਆਂ ਟੀਮਾਂ ਨੂੰ, ਕੋਚਾਂ ਨੂੰ ਤੇ ਉਹਨਾਂ ਦੇ ਪਲੇਅਰਾਂ ਨੂੰ, ਕੈਪਟਨਾਂ ਨੂੰ ਸੱਦ ਕੇ ਅਸੀਂ ਇੱਥੇ 25 ਤਰੀਕ ਨੂੰ ਟਾਈਆਂ ਪਾ ਦੇਣੀਆਂ ਤੇ ਉਹ ਦੱਸ ਦੇਣਾ ਅਸੀਂ ਇੱਕ ਹਫ਼ਤਾ ਪਹਿਲਾਂ ਹੀ ਤੇ 5-6 ਦਿਨ ਕਿ ਅੱਜ ਇਹ ਮੈਚ ਪਹਿਲੀ ਦਾ, ਇਹ ਪਹਿਲੀ ਤਰੀਕ ਨੂੰ ਜਿਹੜਾ ਆਹ ਮੈਚ ਇਸ ਟੀਮ ਦਾ ਹੋਗਾ, ਉਹ ਉਸ ਤਰੀਕੇ ਨਾਲ ਸਾਰਾ ਉਹਨਾਂ ਨੂੰ ਡਾਟਾ ਦਿੱਤਾ ਜਾਏਗਾ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਤੇ ਤੁਹਾਡੇ ਚੈਨਲ ਤੇ ਸੁਣਨ ਵਾਲਿਆਂ ਨੂੰ ਤੇ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਵੀ ਡੇਲੀ ਆਉਂਦੇ ਆ ਤੇ ਸਾਨੂੰ ਪੁੱਛਦੇ ਗਿੱਛਦੇ ਆ, ਤੇ ਧੰਨਵਾਦ ਆ ਸਾਰਿਆਂ ਦਾ ਤੇ ਸੁਣਨ ਵਾਲਿਆਂ ਦਾ ਤੇ ਦਰਸ਼ਕਾਂ ਦਾ ਜੀ।
ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ ਔਰ ਕਿੱਥੇ ਤੱਕ ਪਹੁੰਚ ਗਈਆਂ ਨੇ ਤਿਆਰੀਆਂ?
ਤਿਆਰੀਆਂ ਭਾਜੀ ਦੇਖੋ, ਆਪਾਂ ਮਾਂ ਖੇਡ ਕਬੱਡੀ ਆਪਣੀ, ਆਪਣਾ ਉੱਪਰ ਹੈਗਾ ਵਾ ਵੀ ਇਹਨੂੰ ਪ੍ਰਫੁੱਲਤ ਕਰੀਏ, ਜੋ ਆਪਣਾ ਨਸ਼ਿਆਂ ਦਾ ਕੋਹੜ ਆ, ਵੀ ਆਪਾਂ ਇਹ ਕਹਿੰਦੇ ਆ ਵੀ ਹਰੇਕ ਨਿਆਣਾ ਕਿਸੇ ਮਾਂ ਦਾ ਪੁੱਤ ਆ, ਉਹ ਵਧੀਆ ਬੁਲੰਦੀਆਂ ਤੇ ਪਹੁੰਚੇ। ਤੇ ਆਹ ਦੇਖੋ ਹੁਣ ਗਰਾਊਂਡ ਵੱਲ ਦੇਖੋ ਜੀ ਤੁਸੀਂ, ਅਸੀਂ ਉਦਣ ਦੇ ਲੱਗੇ ਆ, ਤੁਸੀਂ ਵੀ ਦੇਖਿਆ ਹੋਣਾ, ਦੇਖੋ ਅਸੀਂ ਪਾਣੀ ਲਾ ਰਹੇ ਆ ਹੁਣ ਸਪੈਸ਼ਲ ਵੀ ਗਰਾਊਂਡ ਅਸੀਂ ਇਦਾਂ ਦੀ ਕਰ ਦੇਣੀ ਆ ਕਿ ਗੱਦਿਆਂ ਵਾਂਗੂ ਹੋਵੇ, ਪੋਲੀ ਸੌਫਟ, ਜਿੱਦਾਂ ਬਾਹਰ ਆਪਾਂ ਖੇਡਦੇ ਆ, ਜਿੰਨੇ ਵੀ ਬਾਹਰ ਸਪੋਰਟਸਮੈਨ ਜਾਂਦੇ ਆ ਕਬੱਡੀ ਵਾਲੇ, ਉੱਧਰ ਗਰਾਊਂਡ ਘਾਹ ਵਾਲੀਆਂ ਗਰਾਊਂਡਾਂ ਤੇ ਹੀ ਹੁੰਦੀ ਆ ਕਬੱਡੀ। ਇਸ ਕਰਕੇ ਅਸੀਂ ਗਰਾਊਂਡ ਦੀ ਵੀ ਪੂਰੀ ਧਿਆਨ ਰੱਖ ਰਹੇ ਆ। ਤਾਂ ਸਾਨੂੰ ਬਹੁਤ ਸਾਰੇ ਭਰਾਵਾਂ ਦਾ ਫੋਨ ਵੀ ਬਾਹਰੋਂ ਆਉਂਦਾ ਵਾ ਵੀ ਗਰਾਊਂਡ ਦਾ ਧਿਆਨ ਰੱਖਿਓ, ਤਾਂ ਅਸੀਂ ਉਹ ਧਿਆਨ ਵੀ ਬਹੁਤ ਜ਼ਰੂਰ ਰੱਖਦੇ ਆ। ਤੇ ਹੋਰ ਵੀ ਭਰਾ ਸਾਨੂੰ ਬਹੁਤ ਸਾਰੀਆਂ ਸਹੂਲਤਾਂ ਦੱਸਦੇ ਆ, ਸਾਡੀਆਂ ਕਮੀਆਂ ਪੇਸ਼ੀਆਂ ਦੱਸਦੇ ਆ, ਤਾਂ ਵਧੀਆ ਸਾਨੂੰ ਮਾਣ ਆ ਭਾਜੀ ਵੀ ਕੋਈ ਦੱਸਦਾ ਤਾਂ ਸਾਨੂੰ ਪਤਾ ਲੱਗਦਾ ਵਾ, ਕਿਉਂਕਿ ਜਦੋਂ ਆਪਾਂ ਗਰਾਊਂਡ ਲੈਵਲ ਤੇ ਹੁੰਦੇ ਆ ਅਸੀਂ ਬਹੁਤ ਚੀਜ਼ਾਂ ਮਿਸ ਕਰ ਜਾਂਦੇ ਆ। ਤੇ ਇੱਦਾਂ ਭਰਾਵਾਂ ਦਾ ਸਾਥ ਬਣਿਆ ਰਵੇ ਤਾਂ ਬਹੁਤ ਵਧੀਆ ਜੀ।
ਸਰ, ਇਹ ਕੋਈ ਐਂਟਰੀ ਫੀਸ ਵੀ ਰੱਖੀ ਗਈ ਸੀ?
ਨਹੀਂ ਭਾਜੀ, ਬਿਲਕੁਲ ਫ੍ਰੀ ਆ ਜੀ। ਇਹ ਬੜੇ ਚਿਰ ਬਾਅਦ, ਪਹਿਲਾਂ ਵੀ ਕੱਪ ਹੁੰਦਾ ਰਿਹਾ ਵਾ, ਪਰ ਐਤਕੀ ਇਹ ਚੈਂਪੀਅਨਸ਼ਿਪ ਆ ਤੇ ਬਿਲਕੁਲ ਫ੍ਰੀ ਆ ਜੀ।
ਤਾਂ ਦਰਸ਼ਕਾਂ ਵਾਸਤੇ ਕੋਈ ਆਫਰ ਲਿਆਂਦਾ? ਕਿਉਂਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਇਸ ਵਕਤ ਕਬੱਡੀ ਦੇ ਵਿੱਚ ਹੁਣ ਦਰਸ਼ਕਾਂ ਨੂੰ ਵੀ ਇਨਾਮ ਦਿੱਤੇ ਜਾਂਦੇ।
ਹਾਂਜੀ ਜੀ, ਕਿਉਂਕਿ ਆਪਾਂ ਤੇ ਉਹ ਦਰਸ਼ਕਾਂ ਦਾ ਤਾਂ ਸਾਥ ਹੈਗਾ ਹੀ ਹੈਗਾ ਜੀ। ਅਸੀਂ ਹੋਰ ਕਹਿੰਦੇ ਹਾਂ ਦਰਸ਼ਕ ਸਾਡਾ ਵੱਧ ਤੋਂ ਵੱਧ ਸਾਥ ਦੇਣ, ਪ੍ਰਸ਼ਾਸਨ ਸਾਥ ਦੇਵੇ, ਪੋਲੀਟੀਕਲ ਬੰਦੇ ਜਿੰਨੇ ਆ ਉਹ ਸਾਡੇ ਨਾਲ ਜੁੜੇ ਹੋਏ ਆ ਸਾਰੀਆਂ ਪਾਰਟੀਆਂ ਦੇ, ਤੇ ਅਸੀਂ ਕਹਿੰਦੇ ਹਾਂ ਵੀ ਹੋਰ ਜੁੜੋ ਸਾਡੇ ਨਾਲ। ਤੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਤਨੋਂ ਮਨੋਂ ਸਾਥ ਦਿਓ ਬਸ, ਤਾਂ ਅਸੀਂ ਵੀ ਤੁਹਾਡਾ ਸਾਥ ਦਈਏ।
ਸਰ, ਥੋੜ੍ਹਾ ਜਿਹਾ ਟੀਮਾਂ ਬਾਰੇ ਦੱਸ ਦਿਓ ਕਿ ਕਿਹੜੇ ਸਟਾਰ ਇਸ ਵਿੱਚ
ਭਾਜੀ ਸਟਾਰ ਜਿੰਨੇ ਕੁ ਤਕਰੀਬਨ ਹੈਗੇ ਆ ਤੇ 99% ਸਾਰੇ ਹੀ ਖੇਡਣਗੇ, ਤੇ ਜਿੰਨੇ ਵੀ ਆਪਣੇ ਪੁਰਾਣੇ ਖਿਡਾਰੀ ਖੇਡ ਹਟੇ ਆ ਇੰਟਰਨੈਸ਼ਨਲ ਲੈਵਲ ਤੇ ਆ, ਜਿੱਦਾਂ ਤਾਊ ਹੋ ਗਿਆ, ਕੁਲਜੀਤਾ ਹੋ ਗਿਆ, ਭੂਰੀ ਛੰਨਾ ਵਾਲਾ, ਭੂਰੀ ਛੰਨਾ ਵਾਲਾ ਵੀ ਆ ਰਿਹਾ ਜੀ ਸਪੈਸ਼ਲ ਕੱਪ ਤੇ, ਤੇ ਤਾਊ ਹੋਣੀ ਆ, ਕੁਲਜੀਤਾ ਵਾ, ਇਹ ਵੀ ਸਾਡੇ ਨਾਲ ਖੁਸ਼ੀ ਹੋਣੀ ਟੱਚ 'ਚ ਆ, ਤੇ ਉੱਥੋਂ ਬੈਠੇ ਵੀ ਐਡ ਪਾ ਰਹੇ ਆ, ਸਾਰਾ ਕੁਝ ਕਰ ਰਹੇ ਆ, ਦੱਸ ਰਹੇ ਆ ਸਾਨੂੰ ਵੀ, ਤੇ ਸਾਥ ਆ, ਟਰਾਈ ਕਰਨਗੇ, ਕਿਉਂਕਿ ਤੁਹਾਨੂੰ ਵੀ ਪਤਾ ਭਾਜੀ ਬਹੁਤ ਬਾਹਰ ਜਾ ਕੇ ਵੀ ਬਹੁਤ ਮਜਬੂਰੀਆਂ ਹੋ ਜਾਂਦੀਆਂ ਬੰਦਿਆਂ ਦੀਆਂ। ਤੇ ਇਸ ਕਰਕੇ ਜੇ ਜਿਹੜਾ ਨਹੀਂ ਇਸ ਸਾਲ ਪਹੁੰਚ ਸਕਿਆ, ਤੇ ਹੋਪ ਵੀ ਜੇ ਇਸ ਸਾਲ ਆਪਣਾ ਵਧੀਆ ਰਹਿੰਦਾ ਸਾਰਾ ਕੁਛ, ਤੇ ਇਹਨੂੰ ਆਪਾਂ ਇੱਦਾਂ ਹੀ ਜਾਰੀ ਰੱਖੀਏ ਤੇ ਅਗਲੇ ਸਾਲ ਹੋਰ ਰੌਣਕਾਂ ਵੱਧ ਲੱਗਣ।
ਤਾਂ ਸਰ, ਕੀ ਮੈਸੇਜ ਹੈਗਾ ਤੁਹਾਡਾ ਦਰਸ਼ਕਾਂ ਵਾਸਤੇ, ਪਲੇਅਰ ਵਾਸਤੇ?
ਦਰਸ਼ਕਾਂ ਵਾਸਤੇ ਇਹ ਆ ਮੈਸੇਜ ਤੇ ਵੀ ਤੁਸੀਂ 9 ਤੋਂ 10 ਵਜੇ ਸਟੇਡੀਅਮ 'ਚ ਪਹੁੰਚੋ ਤੇ ਆਪਣੀ ਮੈਨੇਜਮੈਂਟ ਜਿਹੜੀ ਟੀਮ ਆ ਸਾਡੀ, ਉਹ ਸਾਰਾ ਕੁਝ ਕਰ ਰਹੀ ਆ। ਤੇ ਖਿਡਾਰੀਆਂ ਨੂੰ ਮੇਰੀ ਸਪੈਸ਼ਲੀ, ਜਿੰਨੇ ਵੀ ਆਪਣੇ ਸਪੋਰਟਸਮੈਨ ਖਿਡਾਰੀ ਆ, ਇਹਨਾਂ ਨੂੰ ਬੇਨਤੀ ਕਰਦੇ ਆ ਵੀ ਜੇ ਦਰਸ਼ਕ ਟਾਈਮ ਨਾਲ ਆ ਜਾਂਦੇ ਆ ਨਾ, ਤੇ ਤੁਹਾਡਾ ਵੀ ਫਰਜ਼ ਆ ਵੀ ਤੁਸੀਂ ਵੀ ਟਾਈਮ ਨਾਲ ਪਹੁੰਚੋ। ਇਹ ਬਹੁਤ ਜ਼ਰੂਰੀ ਆ ਜੀ। ਜੇ ਆਪਾਂ ਦਰਸ਼ਕ ਪੌੜੀਆਂ ਤੇ ਬੈਠੇ ਹੋਣ ਤਾਂ ਖਿਡਾਰੀ ਨਾ ਆਉਣ, ਜਿੱਦਾਂ ਬਾਗੜੀਆਂ ਚੱਕਰ ਹੋਇਆ ਜੀ, ਤਾਂ ਆਪਾਂ ਇਹ ਨਹੀਂ ਚਾਹੁੰਦੇ ਵੀ ਟਾਈਮ ਨਾਲ ਪਹੁੰਚੋ, ਟਾਈਮ ਦੀ ਕਦਰ ਕਰੋ।